ਬਣਾ ਲੈਣ ਦਿਓ। ਦੇਖੋ ਜੀ, ਬੱਚਾ ਬੱਚਾ ਚਾਹੁੰਦਾ ਵਾਲਿਆਂ ਨੂੰ ਬਣਾ ਲੈਣ ਦਿਓ। ਦੇਖੋ, ਇੱਕ ਚੀਜ਼ ਦਾ ਅੰਕੜਾ, ਜੇ ਤੁਹਾਨੂੰ ਉਹਦੇ ਆંકੜੇ ਦੀ ਕੋਈ ਡਿਟੇਲ ਚਾਹੀਦੀ ਹੋਈ ਤਾਂ ਮੈਂ ਡਿਪਟੀ ਕਮਿਸ਼ਨਰ ਨੂੰ ਕਹਿ ਦਾਂਗਾ, ਤੁਹਾਨੂੰ ਇੱਕ ਇੱਕ ਚੀਜ਼ ਦਾ ਅੰਕੜਾ ਕਿ ਕੀ ਕੀ ਚੱਲ ਰਿਹਾ ਸਾਡੇ। ਅਸੀਂ ਉਹ ਵੈਸੇ ਤਾਂ ਵੈਸੇ ਅਸੀਂ ਪੰਜ ਵਜੇ ਜਿਹੜੀ ਸ਼ਾਮ ਨੂੰ ਪੀਸੀ ਕਰਦੇ ਆ, ਉਹਦੇ 'ਚ ਡੇਲੀ ਬੇਸ ਤੇ ਅਸੀਂ ਆંકੜਾ ਦਿੰਦੇ ਆ, ਪਰ ਜੇ ਤੁਹਾਨੂੰ ਜ਼ਿਲ੍ਹੇ ਦਾ ਡਾਟਾ ਚਾਹੀਦਾ ਹੋਇਆ ਤਾਂ ਮੈਂ ਡਿਪਟੀ ਕਮਿਸ਼ਨਰ ਤੋਂ ਤੁਹਾਨੂੰ ਕਹਿ ਦੂੰਗਾ, ਮਿਲ ਜੂਗਾ। ਨਹੀਂ ਸੀ ਕੀਤੀ ਗੱਲ ਤਾਂ ਇਹ ਹੈ ਨਾ, ਹੁਣ ਜਦੋਂ ਨਸ਼ਾ ਛੱਡਣ ਦੀ ਗੱਲ ਆਈ ਹੈ, ਹੁਣ ਸਾਡੇ ਕੋਲ ਜਿੱਥੇ ਇੱਥੇ ਸਾਡੇ ਕੋਲ ਸਾਰੀਆਂ ਫੈਸਿਲਿਟੀਆਂ ਮੌਜੂਦ ਨੇ, ਸਾਡੇ ਕੋਲ ਓਟ ਸੈਂਟਰਾਂ ਤੇ ਸਾਰੇ ਸਾਰੇ ਦਵਾਈਆਂ ਮੌਜੂਦ ਨੇ, ਸਾਡੇ ਕੋਲ ਰੀਹੈਬਿਲਿਟੇਸ਼ਨ ਸੈਂਟਰਾਂ 'ਚ, ਸਾਡੇ ਕੋਲ ਸਿਵਲ ਹਸਪੀਟਲ ਦੇ ਵਿੱਚ, ਸਾਡੇ ਕੋਲ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਸਾਰੀਆਂ ਚੀਜ਼ਾਂ ਫੈਸਿਲਿਟੀਆਂ ਅਵੇਲੇਬਲ ਹੈ। ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਊ। ਸਰਕਾਰੀ ਤੌਰ ਤੇ ਤਾਂ ਜਿੰਨੀ ਸਾਡੇ ਕੋਲ ਫੈਸਿਲਿਟੀ ਹੈ, ਇੱਕ ਸੌ ਇੱਕ ਪਰਸੈਂਟ ਅਸੀਂ ਉਹਨੂੰ ਉਹ ਕਰ ਰਹੇ ਹਾਂ, ਅਵੇਲ ਕਰ ਰਹੇ ਹਾਂ। ਬਲਕਿ ਅਸੀਂ ਤਾਂ ਇਹ ਵੀ ਕਹਾਂਗੇ, ਸਾਡੀ ਰੈਗੂਲਰ ਚੈਕਿੰਗ ਹੋ ਰਹੀ ਹੈ, ਜਿਹੜੇ ਪ੍ਰਾਈਵੇਟ ਵੀ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਹੈ, ਉੱਥੇ ਵੀ ਪ੍ਰੋਪਰ ਸਾਡਾ ਪ੍ਰਸ਼ਾਸਨ ਜਾ ਕੇ ਚੈੱਕ ਕਰ ਰਿਹਾ ਹੈ ਕਿ ਕਿਸੇ ਕਿਸਮ ਦਾ ਕਿਸੇ ਨਾਲ ਕੋਈ ਗਲਤ ਕੰਮ, ਧੱਕਾ ਨਾ ਹੋਵੇ। ਸੋ ਸਾਡੇ ਕੋਲ ਕੋਈ ਇਨਫਰਾਸਟ੍ਰਕਚਰ ਦੀ ਕਮੀ ਨਹੀਂ, ਪ੍ਰਮਾਤਮਾ ਦੀ ਕਿਰਪਾ ਹੈ। ਬਸ ਅਸੀਂ ਤਾਂ ਇਹ ਕਹਿੰਦੇ ਆ ਕਿ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਜਾਣੀ ਕਿ ਕਲੰਕ ਹੈ, ਸਟਿਗਮਾ ਹੈ। ਇਸ ਸਟਿਗਮਾ ਨੂੰ ਖਤਮ ਕਰਨ ਲਈ, ਕਲੰਕ ਨੂੰ ਖਤਮ ਕਰਨ ਲਈ ਆਪਾਂ ਨੂੰ ਸਾਰਿਆਂ ਨੂੰ ਇੱਕ ਮੁੱਠ ਤੇ ਇਕਜੁੱਟ ਹੋਣਾ ਪਊਗਾ। ਖੜੇ ਨੇ ਐਮਐਲਏ ਮਲੇਰਕੋਟਲਾ ਜਮੀਲੁਰ ਰਹਿਮਾਨ ਜੀ ਉਰੇ ਖੜੇ ਨੇ, ਐਮਐਲਏ ਅਮਰਗੜ੍ਹ ਤੋਂ ਸਾਡੇ ਪ੍ਰੋਫੈਸਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ ਖੜੇ ਨੇ, ਐਮਐਲਏ ਮੋਗੇ ਤੋਂ ਸਾਡੇ ਅਮਨ ਡਾਕਟਰ ਅਮਨਦੀਪ ਕੌਰ ਜੀ ਸਾਡੇ ਬਰਾਬਰ ਖੜੇ ਨੇ, ਡਿਪਟੀ ਕਮਿਸ਼ਨਰ ਮਲੇਰਕੋਟਲਾ ਵਿਰਾਜ ਤਿਰਕੇ ਜੀ ਤੇ ਐਸਐਸਪੀ ਮਲੇਰਕੋਟਲਾ ਗਗਨਜੀਤ ਸਿੰਘ ਜੀ। ਅੱਜ ਸਾਰੀ ਪ੍ਰਸ਼ਾਸਨ ਤੇ ਅੱਜ ਸਾਰਾ ਜਿੰਨੇ ਵੀਡੀਸੀ ਦੇ ਮੈਂਬਰ ਆਏ ਨੇ, ਮੈਂ ਵੀਡੀਸੀ ਦੇ ਮੈਂਬਰ ਜਿਹੜੇ ਵਲੰਟਰਲੀ ਆਪਣੀ ਮਨ ਦੇ ਨਾਲ, ਆਪਣੇ ਮਨੋਂ ਅੱਜ ਚੱਲ ਕੇ ਐਡੀ ਵੱਡੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਉਰੇ ਹਾਲ ਦੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਕਿਉਂਕਿ ਇਹ ਹੁਣ ਇੱਕ ਲੋਕ ਜਨ ਅੰਦੋਲਨ ਬਣ ਚੁੱਕਿਆ, ਲੋਕ ਅੰਦੋਲਨ ਬਣ ਚੁੱਕਿਆ, ਤੇ ਜਦੋਂ ਕੋਈ ਵੀ ਚੀਜ਼ ਜਨ ਅੰਦੋਲਨ ਬਣ ਜਾਵੇ, ਫਿਰ ਜਨ ਅੰਦੋਲਨ ਨੂੰ ਰੋਕਣਾ ਬਹੁਤ ਮੁਸ਼ਕਲ ਹੁੰਦਾ ਹੈ। ਸੋ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਨ ਅੰਦੋਲਨ ਹੈ, ਇਹ ਹੁਣ ਆਪਣੇ ਸੱਟਾਕੁੰਨ ਨਤੀਜਿਆਂ ਤੇ ਜ਼ਰੂਰ ਪਹੁੰਚੂਗਾ।
ਮੰਤਰੀ ਸਾਹਿਬ, ਬੀਡੀ